ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤਾਂ ਨਵੇਂ ਸਾਲ ਦੀਆਂ ਬਾਈ ਜੀ ਮੁਬਾਰਕਾਂ, ਵਧਾਈਆਂ ਬਾਈ ਸਾਰੀ ਪਬਲਿਕ ਨੂੰ ਆਪਣੇ ਕਨੀਓ। ਜਿਹੜੇ ਦੇਸਾਂ ਪ੍ਰਦੇਸਾਂ 'ਚ ਬੈਠੇ ਨੇ ਬਾਈ ਆਪਣੇ ਵੀਰੇ, ਤਾਂ ਆਪਣੇ ਕਨੀਓ ਸਾਰਿਆਂ ਨੂੰ ਨਵੇਂ ਸਾਲ ਦੀਆਂ ਵੀਰੇ ਲੱਖ ਲੱਖ ਵਧਾਈਆਂ ਹੋਣ। ਨਵਾਂ ਸਾਲ ਆਪਣੇ ਵਾਸਤੇ ਬਾਈ ਜੀ ਬਹੁਤ ਖੁਸ਼ੀਆਂ ਨਾਲ ਹੀ ਲੰਘੇ ਬਾਈ ਜੀ, ਸਾਰੇ ਸੰਗਤ ਦਾ, ਸਾਰੇ ਪਰਿਵਾਰ ਦਾ ਬਾਈ ਜੀ ਆਪਣਾ। ਤਾਂ ਬਹੁਤ ਬਹੁਤ ਧੰਨਵਾਦ ਵੀਰੇ ਜਿਹੜੀ ਆਪਣੀ ਵੀਡੀਓ ਦੇਖਦੇ ਨੇਗੇ। ਤਾਂ ਅੱਜ ਆਪਾਂ ਨਵੇਂ ਸਾਲ ਦੇ ਵਿੱਚ ਬਾਈ ਜੀ ਬੱਕਰੀਆਂ ਦਿਖਾਉਣ ਲੱਗੇ ਆ, ਬਹੁਤ ਟੌਪ ਦੀਆਂ ਬੱਕਰੀਆਂ ਨੇ ਵੀਰੇ, ਆਹ ਦੇਖ ਸਕਦੇ ਹੋਗੇ। ਦੋ ਹਜ਼ਾਰ ਚੌਵੀ ਚ ਵੀਰੇ ਪਹਿਲਾ ਦਿਨ ਹੀ ਆ ਜਿਹੜਾ ਅੱਜ ਆਪਾਂ ਅੱਜ ਬੱਕਰੀਆਂ ਲੱਗ ਰਹੇ ਆ ਬਾਈ ਜੀ ਦਿਖਾਉਣ ਦੋ ਹਜ਼ਾਰ ਚੌਵੀ ਦੇ ਵਿੱਚ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਬੱਕਰੀਆਂ ਬਹੁਤ ਟੌਪ ਦੀਆਂ ਨੇ ਵੀਰੇ, ਆਹ ਦੇਖੋ ਜੀ, ਜਮਾ ਨਵੀਆਂ ਬਾਈ ਬਿਲਕੁਲ। ਆਹ ਦੇਖੋ ਵੀਰੇ, ਪਹਿਲੇ ਦੂਜੇ ਸੂਏ ਬਾਈ ਜੀ ਸਾਰੀਆਂ ਹੀ ਪੱਠਾਂ ਨੇ, ਲਾਲ ਲੋਹੀ ਪੱਠ ਆ ਬਾਈ ਆਪਣੇ ਕੋਲੇ। ਆਹ ਦੇਖੋ ਜੀ, ਇਹਨੇ ਬਾਈ ਜੀ ਦੂਜੇ ਸੂਏ ਸੂਣਾ ਹੁਣ, ਚੈੱਕ ਕਰ ਸਕਦੇ ਹੋ ਬਾਈ ਜੀ, ਬਹੁਤ ਟੌਪ ਦੇ ਵਿੱਚ ਨੇ ਵੀਰੇ। ਇਹ ਵੀ ਪੱਠ ਵੀਰੇ ਦੂਜੇ ਸੂਏ ਆ, ਚੈੱਕ ਕਰੋ ਜੀ। ਇਹ ਲਾਲ ਨਾਗਰੀ ਆ ਬਾਈ। ਆ ਦੇਖੋ ਵੀਰ ਜੀ, ਆਹ ਪੱਠ ਵੀ ਵੀਰੇ ਹੁਣ ਪਹਿਲੇ ਸੂਏ ਸੂਣਾ ਵੀਰੇ, ਲਾਲ ਨਾਗਰੀ ਆ ਇਹ ਵੀ। ਆ ਦੇਖੋ ਜੀ, ਸਾਰੀਆਂ ਹੀ ਨਵੀਆਂ ਪੱਠਾਂ ਨੇ ਵੀਰੇ, ਚੈੱਕ ਕਰ ਸਕਦੇ ਹੋ। ਨਵਾਂ ਦੰਦਾਂ ਦੀਆਂ ਵੀ ਨਵੀਆਂ ਨੇ ਬਾਈ ਜੀ, ਇਹ ਮਹੀਨਾ ਇੱਕ ਸੂਣ ਦੇ ਵਿੱਚ ਕੱਢਦੀ ਹੈ ਬਾਈ। ਆ ਦੇਖੋ ਜੀ, ਇੱਕ ਇਹ ਬੱਕਰੀ ਆ ਗਈ ਬਾਈ ਆਪਣੇ ਕੋਲੇ, ਇਹ ਵੀ ਸੂਣ ਨੂੰ ਤਿਆਰ ਆ ਵੀਰੇ, ਮਹੀਨੇ ਵਿੱਚ ਸੂੰਦੀ ਹੈਗੀ ਬੱਕਰੀ, ਚੈੱਕ ਕਰ ਸਕਦੇ ਹੋ। ਆ ਦੇਖੋ ਜੀ, ਦੇਖੋ ਬਹੁਤ ਟੌਪ ਦੀ ਬੱਕਰੀ ਆ ਬਾਈ। ਆ ਦੇਖੋ ਜੀ, ਇਹ ਬੱਕਰੀਆਂ ਵੀਰੇ ਮਹੀਨਾ ਮਹੀਨਾ ਲੈਂਦੀਆਂ ਨੇ ਸੂਣ ਦੇ ਵਿੱਚ, ਚੈੱਕ ਕਰ ਸਕਦੇ ਹੋਗੇ। ਬੱਕਰੀਆਂ ਬਹੁਤ ਟੌਪ ਦੇ ਵਿੱਚ ਨੇ ਬਾਈ। ਆ ਦੇਖੋ ਜੀ, ਬਹੁਤ ਹੀ ਵਧੀਆ ਬੱਕਰੀਆਂ ਵੀਰੇ, ਨਵੀਆਂ ਪੱਠਾਂ ਸਾਰੀਆਂ। ਆ ਦੇਖੋ ਜੀ, ਦੇਖ ਬਾਈ, ਬਹੁਤ ਵਧੀਆ, ਬਹੁਤ ਵਧੀਆ ਬੱਕਰੀਆਂ ਵੀਰੇ, ਨਵੀਆਂ ਪੱਠਾਂ ਸਾਰੀਆਂ ਬਾਈ ਜੀ। ਆ ਦੇਖੋ ਵੀਰੇ, ਆ ਡੱਬੀ ਪੱਠ ਆ ਗਈ ਮਗਰ ਮੇਮਣਾ ਵੀਰੇ ਇਹਦੇ, ਆ ਚੈੱਕ ਕਰ ਸਕਦੇ ਹੋ ਬਾਈ। ਇਹ ਵੀ ਬਹੁਤ ਟੌਪ ਦੇ ਵਿੱਚ ਆ ਵੀਰੇ, ਪਹਿਲੇ ਸੂਏ ਸੂਈ ਆ, ਮਗਰੇ ਤੇ ਬੱਕਰਾ ਬਾਈ ਜੀ, ਚੈੱਕ ਕਰ ਸਕਦੇ ਹੋ। ਬਹੁਤ ਹੀ ਵਧੀਆ ਬੱਕਰੀਆਂ ਨੇ ਬਾਈ। ਇਹ ਬੱਕਰਾ ਬਾਈ ਜੀ ਇਹਦੇ ਥੱਲੇ ਇੱਕ, ਦੇਖੋ ਜੀ, ਆ ਆ ਗਈ ਲਾਲ ਸ਼ੇਰੀ ਵੀਰੇ, ਚੈੱਕ ਕਰ ਸਕਦੇ ਹੋ, ਇਹ ਲਾਲ ਸ਼ੇਰੀ ਆ ਬਾਈ ਜੀ। ਇਹ ਦੁੱਧ ਦਿੰਦੀ ਆ ਵੀਰੇ, ਹੁਣ ਦੀ ਗੱਭਣ ਹੋਈ ਹੋਈ ਆ ਬੱਕਰੀ, ਚੈੱਕ ਕਰੋ ਬਾਈ। ਆ ਦੇਖੋ ਜੀ, ਬਾਕੀ ਨਵਾਂ ਸਾਲ ਵੀਰੇ ਆਪਣੇ ਵਾਸਤੇ ਚੱਲਿਆ ਅੱਜ ਦੋ ਹਜ਼ਾਰ ਚੌਵੀ। ਆ ਚੈੱਕ ਕਰ ਸਕਦੇ ਹੋ, ਪਾਠੀ ਆ ਵੀਰੇ ਹਜੇ। ਆ ਦੇਖੋ ਜੀ, ਪਾਠਾ ਬਾਈ ਦੇਖ ਸਕਦੇ ਹੋ, ਬਹੁਤ ਟੌਪ ਦੇ ਵਿੱਚ ਆ ਵੀਰੇ, ਬਹੁਤ ਸੋਹਣੀ ਆ ਬਾਈ ਜੀ, ਚੈੱਕ ਕਰ ਸਕਦੇ ਹੋਗੇ। ਹਾਂ, ਆਹ ਛੇਲੇ ਨੇ ਬਾਈ ਬਕਾਊ ਆਪਣੇ ਕੋਲੇ, ਕਿਸੇ ਬਾਈ ਨੂੰ ਲੋੜ ਹੋਵੇ ਦੇਖ ਸਕਦੇ ਹੋ। ਆਹ ਛੇਲਾ ਬਾਈ ਲਾਲ ਡੱਬੇ ਮੂੰਹ 'ਚ। ਇੱਕ ਇਹ ਬੱਕਰੀ ਆ ਗਈ ਵੀਰੇ, ਤੀਜੇ ਸੂਏ ਸੂੰਦੀ ਆ ਬਾਈ ਜੀ, ਗੱਭਣ ਆ ਇਹ ਵੀ। ਆ ਦੇਖੋ ਜੀ, ਆਹ ਲਾਲ ਸ਼ੇਰੀ ਪਾਠਾ ਬਾਈ ਦੇਖੋ, ਚੈੱਕ ਕਰੋ, ਨਵੀਂ ਆ ਜਮਾਂ ਵੀਰੇ। ਇਹ ਪਹਿਲੇ ਸੂਏ ਗੱਭ ਹੋਈ ਹੋਈ ਆ ਵੀਰੇ, ਚੈੱਕ ਕਰ ਸਕਦੇ ਹੋ, ਲਾਲ ਸ਼ੇਰੀ ਬਾਈ। ਆਹ ਦੇਖੋ, ਇੱਕ ਇਹ ਆ ਵੀਰੇ ਰੋਡੀ ਬੱਕਰੀ, ਤੀਜੇ ਸੂਏ ਗੱਭ, ਜਿਹਨੂੰ ਰੋਡੀ ਕਹਿੰਦੇ ਨੇ, ਘੋਨੀ ਬਾਈ ਜੀ, ਚੈੱਕ ਕਰੋ। ਇਹ ਤੀਜੇ ਸੂਏ ਸੂ ਬਾਈ ਜੀ ਹੁਣ, ਚੈੱਕ ਕਰ ਸਕਦੇ ਹੋ। ਦਸ ਗਿਆਰਾਂ ਬੱਕਰੀਆਂ ਬਾਈ ਜੀ ਆਪਣੇ ਕੋਲੇ ਵਿਕਾਊ ਨੇਗੀਆਂ ਸੇਲ ਵਾਸਤੇ, ਬਹੁਤ ਟੌਪ ਦੇ ਵਿੱਚ ਨੇ ਵੀਰੇ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੋਣਗੀਆਂ, ਭਾਅ ਵੀ ਬਿਲਕੁਲ ਸਹੀ ਹੋਊਗਾ ਬਾਈ ਜੀ ਇਹ ਬੱਕਰੀਆਂ ਦਾ। ਰੇਟ ਦੇ ਵਿੱਚ ਕੋਈ ਨਹੀਂ ਵੀਰੇ ਉਹ ਗੱਲ ਨਿਕਲਦੀ, ਰੇਟ ਬਿਲਕੁਲ ਹੀ ਜਾਇਜ਼ ਹੋਊਗਾ ਬਾਈ ਜੀ। ਦੇਖ ਸਕਦੇ ਹੋਗੇ ਬੱਕਰੀਆਂ ਬਹੁਤ ਟੌਪ ਦੇ ਵਿੱਚ ਨੇ ਬਾਈ, ਓਕੇ ਦੀ ਰਿਪੋਰਟ ਨੇ ਵੀਰ ਜੀ, ਬਿਲਕੁਲ ਨਵੀਆਂ ਨੇ ਬਾਈ।